ਬੜੀ ਇਕਾਗਰਤਾ ਦੇ ਨਾਲ ਇਸ ਨੂੰ ਵਿਸ਼ੇਸ਼ ਧਿਆਨ ਦੇ ਨਾਲ ਸਮਝਣ ਦਾ ਯਤਨ ਕਰਿਆ ਜੇ। ਸਾਧ ਸੰਗਤ, ਭਾਈ ਸਾਹਿਬ ਭਾਈ ਗੁਰਦਾਸ ਹੋਰਾਂ ਨੇ ਨਾ ਆਪਣੀਆਂ ਵਾਰਾਂ ਦੇ ਅੰਦਰ ਇੱਕ ਬਚਨ ਬੜਾ ਪਿਆਰਾ ਕੀਤਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਕਿ ਨਿਰੰਕਾਰ ਆਕਾਰ ਹੋਏ, ਜਿਸ ਵਕਤ ਪਰਮਾਤਮਾ ਦਾ ਸਰੂਪ ਅਜੇ ਕੋਈ ਨਹੀਂ, ਨਿਰੰਕਾਰ ਆਕਾਰ ਤੋਂ ਰਹਿਤ, ਜਿਸ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਨ ਚੰਦ ਨਾ ਸੂਰਜ ਸੁੰਨ ਸਮਾਧ ਲਗਾਏਂਦਾ। ਕੁਝ ਵੀ ਨਹੀਂ, ਨਾ ਧਰਤੀ ਨਾ ਇਹ ਪਾਣੀ, ਕੁਝ ਵੀ ਨਹੀਂ ਕੁੱਲ ਆਲਮ ਕੁੱਲ ਕਾਇਨਾਤ ਦੇ ਅੰਦਰ। ਉਸ ਵੇਲੇ ਨਿਰੰਕਾਰ ਦੀ ਹੋਂਦ ਮੌਜੂਦ ਸੀ। ਪਰ ਭਾਈ ਗੁਰਦਾਸ ਕਹਿੰਦੇ ਨੇ ਉਸ ਪਰਮਾਤਮਾ ਨੇ ਫਿਰ ਪਸਾਰਾ ਕਿਸ ਸੁਪਰੀਮ ਪਾਵਰ ਦੇ ਨਾਲ ਕੀਤਾ? ਕੀਤਾ ਪਰਮਾਤਮਾ ਨੇ ਖੈ, ਪਰ ਖਿਆਲ ਕਰਨਾ ਭਾਈ ਗੁਰਦਾਸ ਸਾਹਿਬ ਨੇ ਇਸ਼ਾਰਾ ਕੀਤਾ ਹੈ, ਨਿਰੰਕਾਰ ਆਕਾਰ ਹੋਏ, ਆਕਾਰ ਵਿੱਚ ਆਇਆ ਜਗਤ, ਏਕੰਕਾਰ ਅਪਾਰ ਸਦਾਇਆ, ਏਕੰਕਾਰੋ ਸ਼ਬਦ ਧੁਨ, ਓੰਕਾਰ ਆਕਾਰ ਬਣਾਇਆ। ਇੱਕ ਓੰਕਾਰ ਸੁਪਰੀਮ ਪਾਵਰ ਹੈ। ਆਪ ਹਿੰਦੂਇਜ਼ਮ ਪੜੋ, ਉਹਦੇ ਵਿੱਚ ਵੀ ਜ਼ਿਕਰ ਆਉਂਦਾ ਹੈ ਕਿ ਅਸਲ ਵਿੱਚ ਇਹ ਓਮ ਐਸੀ ਸੁਪਰੀਮ ਪਾਵਰ ਹੈ ਜਿਸ ਤੋਂ ਕੁੱਲ ਆਲਮ ਦਾ ਇਹ ਆਗਾਜ਼ ਹੋਇਆ। ਆਪ ਮੁਸਲਮਾਨ ਦੁਨੀਆ ਵਿੱਚ ਜਾਓ, ਉਹਨਾਂ ਦਾ ਲੇਖ ਹੈ, ਉਹ ਅਸਲ ਵਿੱਚ ਮੰਨਦੇ ਨੇ ਕੁੰਨ ਸ਼ਬਦ, ਜਿਹਨੂੰ ਡਾਕਟਰ ਗੰਡਾ ਸਿੰਘ ਹੋਰਾਂ ਨੇ ਕਿਹਾ ਕੁੰਨ ਕਹਿਆ ਕੁੱਲ ਆਲਮ ਖੋਇਆ ਫੁਰਮਾਇਆ ਕੁਝ ਗਾਓ। ਉਹ ਕੁੰਨ ਐਸੀ ਸ਼ਕਤੀ ਖੈ ਸਾਂ ਸ਼ਬਦ ਖੈ, ਮੁਸਲਮਾਨ ਦੁਨੀਆ ਦਾ ਉਹਨਾਂ ਦਾ ਮਤ ਖੈ, ਇਸ ਤੋਂ ਸੰਸਾਰ ਸਿਰਜਿਆ ਬਣਿਆ ਸੰਸਾਰ। ਪਰ ਗੁਰਮਤਿ ਕੀ ਕਹਿੰਦੀ ਏ, ਭਾਈ ਗੁਰਦਾਸ ਕੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ? ਕਹਿਣ ਲੱਗੇ ਇੱਕ ਓੰਕਾਰ, ਜਿਸ ਸੁਪਰੀਮ ਪਾਵਰ ਤੋਂ ਇਹ ਸਾਰਾ ਸੰਸਾਰ ਦਾ ਆਗਾਜ਼ ਹੋਇਆ। ਆਓ ਰੱਬੀ ਬਾਣੀ ਵਿੱਚੋਂ ਪੜ੍ਹੀਏ। ਮੈਂ ਤਾਂ ਕਰਕੇ ਬੇਨਤੀ ਕਰਨ ਲੱਗਾ, ਮਤਾ ਮਨ ਵਿੱਚ ਭੁਲੇਖਾ ਰਹਿ ਜਾਏ, ਮਨ ਵਿੱਚ ਇਹ ਸ਼ੰਕਾ ਰਹਿ ਜਾਏ ਕਿ ਵੇਖੋ ਜੀ ਸਰਾਣਾ ਸਾਹਿਬ ਵਾਲਿਆਂ ਨੇ ਕੋਈ ਆਪਣਾ ਵੱਖਰਾ ਪ੍ਰਚਾਰ ਨਹੀਂ, ਇਸ ਸ਼ਬਦ ਦੀ ਮਹਾਨਤਾ, ਇਸ ਸ਼ਬਦ ਦੀ ਮਹਿਮਾ ਗੁਰੂ ਗ੍ਰੰਥ ਸਾਹਿਬ ਨੇ ਕੀਤੀ ਏ, ਭਾਈ ਗੁਰਦਾਸ ਸਾਹਿਬ ਨੇ ਕੀਤੀ ਏ। ਬੜੇ ਧਿਆਨ ਨਾਲ ਸੁਣਿਆ ਜੇ, ਜੋ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਵੀ ਤੁਹਾਡੇ ਸਾਹਮਣੇ ਰੱਖਾਂਗਾ ਦਾਸ। ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ, ਓਨਮ ਅੱਖਰ ਸੁਣੋ ਵਿਚਾਰ, ਓਨਮ ਅੱਖਰ ਤ੍ਰਿਭਵਨ ਸਾਰ। ਉਹ ਸੁਪਰੀਮ ਪਾਵਰ ਇੱਕ ਓੰਕਾਰ, ਉਹ ਸ਼ਬਦ, ਜਿਸ ਸ਼ਬਦ ਕਰਕੇ ਗੁਰੂ ਗ੍ਰੰਥ ਸਾਹਿਬ ਨੇ ਬਚਨ ਕਹੇ, ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ, ਵਣ ਤ੍ਰਿਣ ਤ੍ਰਿਭਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਅੱਗੇ ਪਾਤਸ਼ਾਹ ਨੇ ਬਚਨ ਕੀਤੇ, ਖੰਡ ਦੀਪ ਸਭ ਲੋਆ, ਏਕ ਕਵਾਵਹਿ ਤੇ ਸਭ ਹੋਆ। ਇੱਕ ਓੰਕਾਰ ਜੀ ਤੋਂ ਇਹ ਸਭ ਕੁਝ ਉਤਪੰਨ ਹੋਇਆ। ਅੱਗੇ ਚੱਲੋ, ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ, ਏ ਮਨ ਮੇਰਿਆ ਹਰ ਸੇਵੋ ਪੁਰਖ ਨਿਰਾਲਾ RAM। ਏ ਮਨ ਮੇਰਿਆ, ਸਤਿਗੁਰੂ ਪਾਤਸ਼ਾਹ ਨੇ ਆਪ ਮੁਹਾਰੇ ਬੋਲ ਕੇ ਕਹਿਣ ਲੱਗੇ, ਉਸ ਪਰਮਾਤਮਾ ਦੀ ਉਸ ਸੁਪਰੀਮ ਪਾਵਰ ਨੂੰ ਚੇਤੇ ਕਰ, ਹਰ ਸਿਮਰ ਏਕੰਕਾਰ ਸਾਚਾ, ਸਭ ਜਗਤ ਜਿਨ ਉਪਾਇਆ। ਜਿਹਨੇ ਸਾਰਾ ਜਗਤ ਪੈਦਾ ਕੀਤਾ ਹੈ, ਸਾਰੀ ਜਗਤ ਦੀ ਹੋਂਦ ਜਿਸ ਤੋਂ ਬਣੀ ਹੈ। ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਵਿੱਚ ਕਹਿ ਦਿੱਤਾ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਖੋਏ ਲੱਖ ਦਰਿਆਓ। ਇਸੇ ਤਰ੍ਹਾਂ ਸੁਖਮਨੀ ਸਾਹਿਬ ਵਿੱਚ ਬਚਨ ਆਏ, ਕਈ ਕੋਟ ਖੋਏ ਅਵਤਾਰ, ਕਈ ਜੁਗਤ ਕੀਨੋ ਵਿਸਥਾਰ, ਗਈ ਪਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕੰਕਾਰ। ਖਿਆਲ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਦੇ ਪ੍ਰਮਾਣ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਇਸੇ ਤਰ੍ਹਾਂ ਸਾਧ ਸੰਗਤ, ਕਲਗੀਧਰ ਪਿਤਾ ਬਾਪੂ ਜੀ ਨੂੰ ਪੁੱਛਿਆ ਗਿਆ, ਦਸਵੇਂ ਪਾਤਸ਼ਾਹ ਜੀ ਤੋਂ ਪੁੱਛਿਆ ਗਿਆ, ਸਤਿਗੁਰੂ ਪਾਤਸ਼ਾਹ, ਕਿ ਜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਇਹ ਵਿਖਿਆਨ ਕੀਤਾ ਹੈ, ਜੋ ਭਾਈ ਗੁਰਦਾਸ ਸਾਹਿਬ ਕਹਿ ਰਹੇ ਨੇ, ਆਪ ਜੀ ਮੋਹਰ ਲਾਉਂਦੇ ਹੋ, ਤੇ ਕਲਗੀਧਰ ਬਾਪੂ ਨੇ ਤਾਂ ਕਮਾਲ ਹੀ ਕਰ ਦਿੱਤੀ। ਉਹਨਾਂ ਦਾ ਇੱਕ ਬਚਨ ਹੋਣਾ ਹੈ, ਦਸਮ ਗ੍ਰੰਥ ਦੀ ਬਾਣੀ ਅੰਦਰ 1394 ਅੰਗ ਹੈ। ਉਸ ਅੰਗ ਦੇ ਉੱਪਰ ਕਲਗੀਧਰ ਬਾਪੂ ਦੇ ਇਹ ਬੋਲ ਨੇ। ਪਾਤਸ਼ਾਹ ਕਹਿੰਦੇ ਨੇ, ਜੋ ਲੋਕ ਅਲੋਕ ਬਨਾਏ। ਕਹਿਣ ਲੱਗੇ ਉਹ ਸੁਪਰੀਮ ਪਾਵਰ ਜਿਹਨੇ ਲੋਕ ਕੁੱਲ ਕਾਇਨਾਤ ਅਲੋਕ ਬਣਾਏ, ਫਿਰ ਲੇਤ ਆਪ ਮਿਲਾਏ, ਬਣਾ ਕੇ ਜਿਹੜਾ ਫਿਰ ਆਪਣੇ ਆਪ ਵਿੱਚ ਮਿਲਾ ਲੈਂਦਾ ਹੈ। ਅਗਲਾ ਬਚਨ ਕੀਤਾ ਪਾਤਸ਼ਾਹ ਨੇ ਇਹ ਬੋਲ ਕੇ, ਉਹ ਕਿਹੜੀ ਸੁਪਰੀਮ ਪਾਵਰ, ਕਿਹੜੀ ਸ਼ਕਤੀ ਹੈ? ਦਸਵੇਂ ਪਾਤਸ਼ਾਹ ਨੇ ਦਸਮ ਗ੍ਰੰਥ ਵਿੱਚ ਬੋਲ ਕੇ, ਜੋ ਚਾਹੇ ਦੇਹ ਉਧਾਰ ਸੋ ਭਜਨ ਏਕੰਕਾਰ। ਇੱਕ ਓੰਕਾਰ ਉਹ ਪਾਵਰ ਹੈ, ਉਹ ਸ਼ਬਦ ਹੈ ਜਿਸ ਦੇ ਨਾਲ ਤੇਰੀ ਦੇਹ ਦਾ ਭਲਾ ਨਹੀਂ, ਮੈਂ ਅੱਗੇ ਚੱਲ ਕੇ ਬੇਨਤੀ ਕਰਨੀ ਹੈ, ਜਿਸ ਨੇ ਕੁੱਲ ਆਲਮ ਰਚਦਾ ਹੈ ਤੇ ਫਿਰ ਉਹਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਗੁਰੂ ਅਰਜਨ ਸਾਹਿਬ ਨੇ ਵੀ ਇੱਕ ਬਚਨ ਬਾਣੀ ਵਿੱਚ ਕਿਹਾ ਹੈ ਕਿ ਉਹਨਾਂ ਨੇ ਉਦਾਹਰਨਾਂ ਦੇ ਕੇ ਉਹ ਸ਼ਬਦ ਖਾਸ ਕਰਕੇ ਇਸ ਅਸਥਾਨ ਤੇ ਜਾਂ ਦਿੱਲੀ ਦੀ ਸੰਗਤ ਖਾਸ ਕਰਕੇ ਇਸ ਸ਼ਬਦ ਨੂੰ ਬਹੁਤ ਵਾਰੀ ਜਦੋਂ ਸਮਾਗਮ ਹੁੰਦਾ ਹੈ ਪੜ੍ਹਿਆ ਜਾਂਦਾ ਹੈ ਕੀਰਤਨ ਰੂਪ ਵਿੱਚ। ਸੂਈ ਰਾਗ ਵਿੱਚ ਉਹ ਬਚਨ ਹੁੰਦਾ ਹੈ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥਮਿਓ ਪਾਸਾਰਾ, ਤਬ ਏਕੋ ਏਕੰਕਾਰਾ। ਬੜੇ ਧਿਆਨ ਨਾਲ ਸੁਣਿਆ ਜੇ, ਇਹ ਬਚਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਵਿੱਚ ਨੇ। ਇੱਕ ਓੰਕਾਰ ਜੀ ਦੀ ਮਹਿਮਾ ਗਾਇਨ ਕੀਤੀ ਜਾ ਰਹੀ ਹੈ। ਤੇ ਮੈਂ ਤੁਹਾਡੇ ਸਾਹਮਣੇ ਇੱਕ ਹੋਰ ਬੇਨਤੀ ਕਰ ਦਿਆਂ, ਇੱਕ ਓੰਕਾਰ, ਏਕੰਕਾਰ ਜਿਹੜਾ ਔਂਕੜ ਰੂਪ ਵਿੱਚ ਆਇਆ ਹੈ, ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਵਿੱਚ 25 ਵਾਰ ਆਇਆ ਹੈ। ਏਕੰਕਾਰ ਔਂਕੜ ਤੋਂ ਰਹਿਤ ਆਇਆ ਹੈ, ਉਹ 4 ਵਾਰੀ ਆਇਆ ਹੈ। ਤੇ ਇਸੇ ਤਰ੍ਹਾਂ ਬੇਨਤੀ ਕਰਾਂ, ਜੋ ਇਹ ਮੂਰਤ ਰੂਪ ਵਿੱਚ ਜੋ ਮਹਾਂਪੁਰਸ਼ਾਂ ਨੇ ਪਰਉਪਕਾਰ ਜਿਹੜਾ ਕੀਤਾ ਹੈ, ਵੇਖੋ ਇੱਕ ਓੰਕਾਰ ਦੀ ਮਹਿਮਾ ਹੈ। ਤੇ ਮੈਂ ਤੁਹਾਡੇ ਸਮਕਸ਼ ਅਰਜ਼ ਕਰਾਂ, ਮਹਾਂਪੁਰਸ਼ਾਂ ਨੇ ਪਰਉਪਕਾਰ ਇਹ ਕੀਤਾ ਭਾਈ, ਜੋ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਇੱਕ ਬਚਨ ਆਪ ਮੁਹਾਰੇ ਕਹਿੰਦਾ ਹੈ। ਇੱਕ ਬਚਨ ਮੈਂ ਕਹਿ ਕੇ ਮਹਾਂਪੁਰਸ਼ਾਂ ਦੀ ਬਾਤ ਪਾਉਣ ਲੱਗਾ। ਗਾਥਾ ਬਾਣੀ ਪੜ੍ਹੋ ਗੁਰੂ ਗ੍ਰੰਥ ਸਾਹਿਬ ਅੰਦਰ, ਉਹਦੇ ਵਿੱਚ ਇੱਕ ਬਚਨ ਆਉਂਦਾ ਹੈ, ਵੇਦ ਪੁਰਾਣ ਸ਼ਾਸਤਰ ਵਿਚਾਰੰ। ਕਹਿਣ ਲੱਗੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਨਹੀਂ, ਪੁਰਾਣੇ ਸਮਿਆਂ ਵਿੱਚ ਚਾਰ ਵੇਦਾਂ ਤੋਂ ਪੁੱਛ ਲਿਆ ਜਾਏ, ਸ਼ਾਸਤਰਾਂ ਤੋਂ ਪੁੱਛ ਲਿਆ ਜਾਏ, ਸਿਮਰਤੀਆਂ ਤੋਂ ਪੁੱਛ ਲਿਆ ਜਾਏ, ਮੁੱਢ ਕਾਲ ਤੋਂ, ਮੁੱਢ ਕਦੀਮਾਂ ਤੋਂ ਇਹ ਵਿਚਾਰ ਹੈ ਕਿ ਵੇਦ ਪੁਰਾਣ ਸ਼ਾਸਤਰ ਵਿਚਾਰੰ, ਏਕੰਕਾਰ ਨਾਮ ਉਰ ਧਾਰੰ। ਕਿ ਇੱਕ ਓੰਕਾਰ ਦਾ ਨਾਮ ਜਿਹਨੇ ਆਪ ਜਪਿਆ ਹੈ, ਜਿਹਨੇ ਆਪ ਇਹਦੀ ਬੰਦਗੀ ਕੀਤੀ ਏ। ਤੇ ਆਪ ਸੰਗਤ ਜਾਣਦੇ ਹੋ, ਮਹਾਂਪੁਰਸ਼ ਸੰਤ ਸੰਤੋਖ ਸਿੰਘ ਜੀ ਮਹਾਰਾਜ 1940 ਤੋਂ ਲੈ ਕੇ 1986 ਤੱਕ 40-45 ਸਾਲ ਤੋਂ ਲੰਮਾ ਸਮਾਂ ਬਣਦਾ ਹੈ। ਮਹਾਂਪੁਰਸ਼ਾਂ ਨੇ ਇੱਥੇ ਇਕਾਂਤ ਵਿੱਚ ਬਹਿ ਕੇ ਇਸ ਇੱਕ ਓੰਕਾਰ ਜਿਹਨੂੰ ਪਹਿਲਾਂ ਜਪਿਆ ਹੈ, ਆਰਾਧਨਾ ਕੀਤੀ ਏ, ਕਮਾਈ ਕੀਤੀ ਹੈ, ਬੰਦਗੀ ਖੁਦ ਆਪ ਕੀਤੀ ਹੈ, ਪਹਿਲਾਂ ਆਪ ਇੱਕ ਓੰਕਾਰ ਜੀ ਦੀ ਇਬਾਦਤ ਕੀਤੀ ਹੈ। ਇਬਾਦਤ ਕਰਨ ਤੋਂ ਬਾਅਦ ਜੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਵੇਦ ਪੁਰਾਣ ਸ਼ਾਸਤਰ ਵਿਚਾਰੰ, ਏਕੰਕਾਰ ਨਾਮ ਉਰ ਧਾਰੰ। ਜਿਹਨੇ ਹਿਰਦੇ ਵਿੱਚ ਇਸ ਨੂੰ ਧਾਰ ਕੇ, ਮੂਰਤ ਨੂੰ ਵਸਾ ਕੇ ਜਪ ਲਿਆ, ਪਾਤਸ਼ਾਹ ਕਹਿੰਦੇ ਨੇ ਉਹਦੀ ਬਰਕਤ ਕੀ ਹੈ ਜੀ? ਕੁੱਲ ਸਮੂਹ ਸਗਲ ਉਧਾਰੰ, ਵੱਡ ਭਾਗੀ ਨਾਨਕ ਕੋ ਤਾਰੰ। ਕਹਿਣ ਲੱਗੇ ਪਹਿਲੀ ਬਾਤ, ਵੱਡਿਆਂ ਭਾਗਾਂ ਵਾਲੇ ਜਿਨ੍ਹਾਂ ਨੂੰ ਇਹ ਸਮਝ ਪਈ, ਜਿਨ੍ਹਾਂ ਦੇ ਜੀਵਨ ਵਿੱਚ ਇੱਕ ਓੰਕਾਰ ਜੀ ਦੀ ਆਰਾਧਨਾ ਵਸੀ, ਤੇ ਪਾਤਸ਼ਾਹ ਕਹਿੰਦੇ ਨੇ ਬਰਕਤ ਕੀ ਏ? ਕੁੱਲ ਸਮੂਹ ਸਗਲ, ਉਹਨਾਂ ਦੀਆਂ ਕੁੱਲਾਂ ਦਾ ਭਲਾ ਏ, ਤੇ ਜਿਹੜਾ ਉਹਨਾਂ ਦੀ ਆ ਕੇ ਸੰਗਤ ਵੀ ਕਰ ਗਿਆ, ਪਾਤਸ਼ਾਹ ਨੇ ਕਿਹਾ ਉਹਨਾਂ ਦਾ ਵੀ ਭਲਾ ਹੋਏਗਾ। ਆਖੋ ਸਤਨਾਮ। ਇਹ ਹੋਇਆ ਸਾਧ ਸੰਗਤ, ਬੜੇ ਧਿਆਨ ਨਾਲ ਸੁਣਿਆ ਜੇ। ਇਹ ਉਹ ਸੁਪਰੀਮ ਪਾਵਰ ਜੋ ਮਹਾਂਪੁਰਸ਼ਾਂ ਦੀ ਅੱਜ ਵੀ ਜਦੋਂ ਦੀਵਾਨ ਚਾਰ ਸਮਾਗਮ ਹੁੰਦੇ ਨੇ ਨਾ, ਖਾਲਸਾ ਭਜਨ ਸਿੰਘ ਜੀ, ਉਹ ਮੁਹਾਰਨੀ ਜੋ ਵੱਡੇ ਮਹਾਂਪੁਰਸ਼ਾਂ ਵੇਲੇ ਤੋਂ ਚੱਲੀ ਆ ਰਹੀ, ਉਹ ਦੁਹਰਾਈ ਜਾਂਦੀ ਏ। ਆਪ ਜੀ ਤੋਂ ਮੈਂ ਪੁੱਛਣਾ ਕਰਾਂਗਾ, ਉਹ ਮੁਹਾਰਨੀ ਦੇ ਬੋਲ ਨੇ, ਖਾਲਸਾ ਜੀ ਤੁਹਾਡਾ ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਗੁਰੂ ਗ੍ਰੰਥ ਸਾਹਿਬ ਨੂੰ ਕਿਸ ਨਜ਼ਰੀਏ ਦੇ ਨਾਲ, ਕਿਸ ਭਾਵਨਾ ਦੇ ਨਾਲ, ਕਿਸ ਸ਼ਰਧਾ ਦੇ ਤਲ ਤੇ ਬਹਿ ਕੇ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨੀ ਏ, ਉਹ ਆਪ ਜੀ ਨੇ ਪਹਿਲਾਂ ਸੁਣ ਚੁੱਕੇ ਹੋ। ਖਾਲਸਾ ਜੀ ਤੁਹਾਡਾ ਗੁਰ ਕੀ ਏ? ਗੁਰ ਇੱਕ ਓੰਕਾਰ। ਇੱਕ ਓੰਕਾਰ ਦੀ ਉਪਮਾ ਮਹਿਮਾ ਆਪ ਸਰਵਣ ਕਰਦੇ ਆ ਰਹੇ ਹੋ। ਤੇ ਮੈਂ ਇੱਥੋਂ ਤੱਕ ਬੇਨਤੀ ਕਰਾਂ, ਜੋ ਕਲਗੀਧਰ ਪਾਤਸ਼ਾਹ ਨੇ ਬੋਲ ਕਹੇ, ਜੋ ਲੋਕ ਅਲੋਕ ਬਨਾਏ ਫਿਰ ਲੇਤ ਆਪ ਮਿਲਾਏ। ਆਪਣੇ ਵਿੱਚ ਕਿਵੇਂ ਮਿਲਾਉਂਦਾ ਹੈ ਜੀ? ਗੁਰੂ ਅਰਜਨ ਸਾਹਿਬ ਨੇ ਉਦਾਹਰਣ ਦਿੱਤੀ। ਪਾਤਸ਼ਾਹ ਨੇ ਬੋਲ ਕਹੇ, ਕਹਿਣ ਲੱਗੇ ਜਿਵੇਂ ਆਪ ਜੀ ਨੇ ਸੂਰਜ ਦੇ ਵਾਹਿਗੁਰੂ ਕਦੀ ਸਾਗਰ ਦੇ ਕੰਢੇ ਗਏ, ਸਾਗਰ ਦੇ ਕੰਢੇ ਦੇ ਉੱਤੇ ਲਹਿਰਾਂ ਉੱਠਦੀਆਂ ਨੇ, ਕੁਝ ਚਿਰ ਵਾਸਤੇ ਲਹਿਰ ਪੈਦਾ ਹੋਈ, ਕੁਝ ਸਮੇਂ ਬਾਅਦ ਆ ਕੇ ਫਿਰ ਉਹੀ ਲਹਿਰ ਪਾਣੀ ਦਾ ਰੂਪ ਹੋ ਗਈ। ਇਹ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ। ਕਹਿਣ ਲੱਗੇ ਆਪ ਜੀ ਨੇ ਹੱਥਾਂ ਵਿੱਚ ਗਹਿਣੇ ਪਾਏ ਨੇ, ਖਾਸ ਕਰਕੇ ਮਾਤਾਵਾਂ, ਧੀਆਂ, ਭੈਣਾਂ, ਆਪਾਂ ਜੈਂਟਸ ਵੀ ਆਪਾਂ ਸ਼ਿੰਗਾਰ ਕਰਨੇ ਆ ਸੋਨੇ ਦਾ ਕੜਾ ਪਾ ਲਿਆ ਜੀ, ਗਹਿਣੇ ਬਣ ਕੇ ਆਪਾਂ ਪਾ ਲਏ ਸ਼ਿੰਗਾਰ ਵਾਸਤੇ। ਤੇ ਮੈਂ ਬੇਨਤੀ ਕਰਾਂ, ਪਾਤਸ਼ਾਹ ਕਹਿੰਦੇ ਨੇ ਜਿਵੇਂ ਉਹ ਗਹਿਣੇ ਇੱਕ ਸੋਨੇ ਦੇ ਬਿਸਕੁਟ ਤੋਂ ਕਈ ਗਹਿਣੇ ਬਣਦੇ ਨੇ, ਪਰ ਜਦੋਂ ਸੁਨਿਆਰਾ ਉਹਨੂੰ ਫਿਰ ਢਾਲਦਾ, ਫਿਰ ਉਹ ਡਲੀ ਬਿਸਕੁਟ ਦਾ ਬਿਸਕੁਟ ਰਹਿ ਜਾਂਦਾ, ਸੋਨਾ ਹੀ ਰਹਿ ਜਾਂਦਾ ਨਾ ਜਦੋਂ ਉਹਨੂੰ ਮਿਲਾਇਆ ਢਾਲਿਆ ਜਾਂਦਾ। ਇਸੇ ਤਰ੍ਹਾਂ ਪਾਤਸ਼ਾਹ ਨੇ ਕਿਹਾ, ਜਲ ਤੇ ਉੱਠੈ ਅਨਕ ਤਰੰਗਾ, ਕਨਕ ਭੂਖਨ ਕੀਨੇ ਬਹੁ ਰੰਗਾ, ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ। ਕਹਿਣ ਲੱਗੇ ਇਸੇ ਤਰ੍ਹਾਂ ਇੱਕ ਓੰਕਾਰ ਸੁਪਰੀਮ ਪਾਵਰ ਹੈ, ਜਿਵੇਂ ਜਲ ਦੀਆਂ ਤਰੰਗਾਂ ਉੱਠਦੀਆਂ ਜਲ ਵਿੱਚ ਸਮਾ ਗਈਆਂ, ਸੰਸਾਰ ਇਸੇ ਤਰ੍ਹਾਂ ਸੁਪਰੀਮ ਪਾਵਰ ਤੋਂ ਬਣਿਆ, ਉਹਦੇ ਵਿੱਚ ਸਮਾ ਜਾਣਾ ਹੈ। ਇਸੇ ਤਰ੍ਹਾਂ ਪਾਤਸ਼ਾਹ ਨੇ ਬਚਨ ਅਗਲੇ ਕਹੇ। ਹੁਣ ਸਾਧ ਸੰਗਤ ਦੇ ਇੱਕ ਸਵਾਲ ਪੈਦਾ ਹੁੰਦਾ ਹੈ, ਜੋ ਕਲਗੀਧਰ ਪਿਤਾ ਜੀ ਨੇ ਬੋਲ ਕਹੇ ਨੇ, ਪਾਤਸ਼ਾਹ ਕਹਿੰਦੇ ਨੇ ਭਲਿਆ ਇਹ ਸੱਚ ਜਾਣੀ, ਇਹ ਸੁਪਰੀਮ ਪਾਵਰ ਹੈ, ਜੇ ਚਾਹੁੰਦੇ ਤੇਰਾ ਭਲਾ ਹੋਵੇ, ਜੋ ਚਾਹੇ ਦੇਹ ਉਧਾਰ ਸੋ ਭਜਨ ਏਕੰਕਾਰ। ਅੱਗੇ ਪਾਤਸ਼ਾਹ ਥੋੜੀ ਤਾੜਨਾ ਕਰਕੇ ਕਹਿੰਦੇ ਨੇ, ਤੇ ਕਿਉ ਨਾ ਜਾਪ ਜਪੰਤ ਕਿਮ ਜਾਨ ਕੂਪ ਪਰੰਤ। ਹੁਣ ਖਿਆਲ ਕਰਨਾ, ਇਹ ਕਲਗੀਧਰ ਬਾਪੂ ਦਸਮ ਗ੍ਰੰਥ ਦੀ ਬਾਣੀ ਵਿੱਚ ਕਹਿ ਰਿਹਾ ਹੈ, ਐ ਭਲਿਆ ਜੇਕਰ ਉਹਦਾ ਜਾਪ ਨਹੀਂ ਨਾ ਕਰਦਾ, ਉਹਨੂੰ ਜਪਦਾ ਨਹੀਂ, ਆਰਾਧਨਾ ਨਹੀਂ ਕਰਦਾ, ਤੇ ਭਲਿਆ ਹਾਲਾਤ ਐਸੇ ਨੇ ਮਾਨੋ ਕਿ ਸਾਹਮਣੇ ਇੱਕ ਕੂਆ ਹੈ ਤੇ ਉਸ ਕੂਏ ਦੇ ਵਿੱਚ ਜਾ ਕੇ ਮਨੁੱਖ ਪਤਾ ਸਾਹਮਣੇ ਖੂਹ ਏ ਤੇ ਜਾਣਦੇ ਹੋਏ ਵੀ ਉਹਦੇ ਵਿੱਚ ਡਿੱਗਦਾ ਪਿਆ ਹੋਏ, ਉਹਨੂੰ ਸਿਆਣਪ ਕਹੋਗੇ? ਜੋ ਭਗਤ ਕਬੀਰ ਸਾਹਿਬ ਨੇ ਕਿਹਾ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਔਗਣ ਕਰੈ ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰ ਹੈ, ਹੱਥ ਵਿੱਚ ਦੀਵਾ ਹੈ। ਇਸੇ ਤਰ੍ਹਾਂ ਫਿਰ ਜੇਕਰ ਹੁਣ ਵੇਖੋ, ਮਹਾਂਪੁਰਸ਼ਾਂ ਨੇ ਮਾਨੋ ਇਹ ਜੁਗਤ ਰੂਪੀ ਦੀਵਾ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਨੇ ਜੋ ਉਪਮਾ ਕੀਤੀ, ਭਾਈ ਗੁਰਦਾਸ ਸਾਹਿਬ ਹੋਰਾਂ ਨੇ ਜੋ ਚਾਨਣ ਕੀਤਾ, ਮਹਾਂਪੁਰਸ਼ਾਂ ਨੇ ਮਾਨੋ ਜੁਗਤ ਰੂਪੀ ਦੀਵਾ ਦਿੱਤਾ, ਤੇ ਇੱਥੇ ਆਉਣ ਵਾਲੀ ਸੰਗਤ ਉਸ ਦੀਵੇ ਨੂੰ, ਭਾਵ ਉਸ ਜੁਗਤ ਦਾ ਦੀਵਾ ਲੈ ਕੇ ਵੀ ਜੇਕਰ ਫਿਰ ਇਸ ਨੂੰ ਜਪਦੀ ਨਹੀਂ ਨਾ, ਮੈਨੂੰ ਖਿਮਾ ਕਰਿਆ ਜੇ। ਫਿਰ ਕਲਗੀਧਰ ਬਾਪੂ ਹੀ ਕਹਿੰਦੇ ਨੇ ਕਿ ਜਾਨ ਕੂਪ ਪਰੰਤ ਭਲਿਆ, ਕਿਉਂ ਆਪਣੇ ਜੀਵੇ ਨੂੰ, ਆਪਣੇ ਜੀਵਨ ਨੂੰ ਖੂਹ ਵਿੱਚ ਡੇਗਣਾ ਪਿਆ ਹੈ, ਆਪਣੇ ਜੀਵਨ ਨੂੰ ਵਿਕਾਰਾਂ ਦੀ ਦਲਦਲ ਵਿੱਚ ਲੈ ਕੇ ਜਾਣਾ ਪਿਆ ਹੈ, ਵਾਸ਼ਨਾਵਾਂ ਵਿੱਚ ਖਚਤ ਹੋਵੇਗਾ ਰੱਬੀ ਨਾਮ ਸਿਮਰਨ ਤੋਂ ਵਿਛੜਿਆ ਹੋਇਆ ਜੀਵਨ। ਜੋ ਇਸ ਮਹੀਨੇ ਦੇ ਪਰਥਾਏ ਆਪਾਂ ਕੱਤਕ ਦੇ ਮਹੀਨੇ ਵਿੱਚ ਕੱਲ ਪਰਸੋਂ ਬੋਲ ਸੁਣੇ ਹੋਣਗੇ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਰੋਗ ਵਿਆਪਦੇ ਨੇ ਭਾਈ। ਤੇ ਇਸ ਕਰਕੇ ਬਾਪੂ ਸਾਨੂੰ ਸਮਝਾਉਂਦਾ ਹੈ, ਮਹਾਂਪੁਰਸ਼ ਜੁਗਤ ਸਮਝਾ ਕੇ ਗਏ, ਐ ਭਾਈ ਤੇ ਕਿਉ ਨਾ ਜਾਪ ਜਪੰਤ ਕਿਮ ਜਾਨ ਕੂਪ ਪਰੰਤ। ਅੱਗੇ ਪਾਤਸ਼ਾਹ ਨੇ ਬੋਲ ਕੇ ਕਹਿੰਦੇ, ਭਲਿਆ ਚਾਹੁੰਦਾ ਨਾ ਦੁੱਖਾਂ ਦਾ ਨਾਸ ਹੋਵੇ, ਚਾਹੁੰਦਾ ਤੇਰੀਆਂ ਆਸਾਂ ਪੂਰੀਆਂ ਹੋਣ, ਹਰ ਤਰ੍ਹਾਂ ਦਾ ਸੁੱਖ ਤੇਰੀ ਝੋਲੀ ਵਿੱਚ ਪਵੇ। ਤੇ ਮੇਰੇ ਬਾਪੂ ਨੇ ਬੋਲ ਕਹੇ, ਪਾਤਸ਼ਾਹ ਕਹਿੰਦੇ ਨੇ, ਸੋ ਜਾਪੀਐ ਨਿਤ ਨੀਤ। ਕਹਿਣ ਲੱਗੇ ਭਲਿਆ ਉਸ ਭਜਨ ਨੂੰ ਨਿਤ ਜਪਿਆ ਕਰ, ਨਿਤ, ਇੱਕ ਦਿਨ ਨਹੀਂ। ਸੋ ਜਾਪੀਐ ਨਿਤ ਨਾਮ ਸਭ ਪੂਰਨ ਹੋਏ ਕਾਮ। ਕਿਹੜਾ ਕਾਰਜ ਏ, ਕਿਹੜਾ ਕੰਮ ਏ, ਉਹ ਪੂਰਾ ਨਹੀਂ ਹੋ ਸਕਦਾ। ਇਸੇ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੇ ਕਿਹਾ, ਪ੍ਰੀਤਮ ਸਾਚਾ ਨਾਮ ਧਿਆਏ, ਦੁੱਖ ਦਰਦ ਬਿਨਸੈ ਭਵ ਸਾਗਰ, ਗੁਰ ਕੀ ਮੂਰਤ ਹਿਰਦੈ ਵਸਾਏ। ਇਹ ਮਹਾਂਪੁਰਸ਼ਾਂ ਨੇ ਜੁਗਤ ਦੇ ਕੇ ਗਏ, ਭਲਿਆ ਗੁਰ ਕੀ ਮੂਰਤ ਇੱਕ ਓੰਕਾਰ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਿਹੜਾ ਸਰੂਪ 568 ਵਾਰੀ ਆਇਆ, 568 ਵਾਰੀ ਜੀ, ਇਹ ਮੂਲ ਵਾਹਿਗੁਰੂ ਮੂਰਤ ਰੂਪ ਵਿੱਚ ਇੱਕ ਓੰਕਾਰ ਜੀ ਆਏ। ਤੇ ਜਿਹੜਾ ਸ਼ਬਦ ਇੱਥੇ ਮਹਾਂਪੁਰਸ਼ ਦ੍ਰਿੜਾਉਂਦੇ ਨੇ ਸਾਨੂੰ, ਗੁਰ ਕੀ ਮੂਰਤ ਵਿੱਚ 14 ਵਾਰੀ ਗੁਰ ਦਾ ਜ਼ਿਕਰ ਆਇਆ। ਤੇ ਵਾਰ-ਵਾਰ ਇਹ ਕੁਝ ਕਿਹਾ ਜਾਂਦਾ ਹੈ ਨਾ ਕਿ ਮਤ ਕੋ ਭਰਮ ਭੁੱਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਇਹ ਅਖੀਰਤਾ ਵੇ ਅਖੀਰਲੇ ਵੇਲੇ ਕਿਹਾ ਜਾਂਦਾ ਹੈ ਨਾ, ਕਹੋ ਨਾਨਕ ਪ੍ਰਭ ਇਹ ਜਨਾਈ, ਬਿਨ ਗੁਰ ਮੁਕਤ ਨਾ ਪਾਈਏ ਭਾਈ। ਸਾਧ ਸੰਗਤ, ਇੱਕ ਬੇਨਤੀ ਮੈਂ ਇਤਿਹਾਸ ਦੇ ਝਰੋਖੇ ਵਿੱਚੋਂ ਕਹਿ ਕੇ ਸਮਾਪਤੀ ਕਰਨੀ ਹੈ, ਬੜੇ ਧਿਆਨ ਨਾਲ ਸੁਣਿਆ ਜਿਸ ਬੇਨਤੀ ਨੂੰ। ਜੋ ਮਹਾਂਪੁਰਸ਼ਾਂ ਨੇ ਇਹ ਜੁਗਤ ਦੱਸੀ, ਇੱਕ ਓੰਕਾਰ ਜੀ ਦੀ ਮਹਾਨਤਾ ਜੋ ਮਹਾਂਪੁਰਸ਼ ਦਰਸਾ ਕੇ, ਜੋ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਨੇ ਦਰਸਾਈ ਹੈ। ਇੱਕ ਵਾਰ ਕਲਗੀਧਰ ਪਾਤਸ਼ਾਹ ਹੀ ਆਪਣੇ ਕਿਸੇ ਮੰਜ਼ਿਲ ਵੱਲ ਵਧਣ ਦੇ ਲਈ ਪਾਤਸ਼ਾਹ ਤਿਆਰ ਹੋ ਰਹੇ ਨੇ। ਤਿਆਰ ਹੁੰਦੇ ਹੁੰਦੇ ਜਦੋਂ ਕਲਗੀਧਰ ਪਿਤਾ ਆਪਣੇ ਘੋੜੇ ਦੇ ਨਜ਼ਦੀਕ ਗਏ ਨਾ, ਤੇ ਉੱਥੇ ਕੁਝ ਸਤਸੰਗੀ ਜਨ ਖੜੇ ਹੋਏ ਨੇ ਤੇ ਮੇਰੇ ਕਲਗੀਧਰ ਬਾਪੂ ਮੁਸਕਰਾ ਕੇ ਬਚਨ ਕਰਦੇ ਨੇ, ਕਹਿੰਦੇ ਨੇ, ਐ ਸਿੰਘੋ, ਮੇਰਾ ਅੱਜ ਚਿੱਤ ਕਰਦਾ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਾਂ। ਸਿੱਖ ਬੜੇ ਆਪਣੇ ਆਪ ਨੂੰ ਉਹਨਾਂ ਨੇ ਮਾਣ ਮਹਿਸੂਸ ਕੀਤਾ, ਬਾਪੂ ਜ਼ਰੂਰ ਪੁੱਛ, ਇੱਕ ਕਿਉਂ 100 ਸਵਾਲ ਪੁੱਛ, ਤੂੰ ਗੁਰੂ ਏ, ਤੂੰ ਸਾਡਾ ਇਸ਼ਟ ਏ। ਤੇ ਗੁਰੂ ਹਮੇਸ਼ਾ ਆਪਣੇ ਸਿੱਖ ਤੋਂ ਪਰਖ ਕੇ ਵੇਖ ਸਕਦਾ ਹੈ ਕਿ ਸਿੱਖ ਪੂਰਾ ਵੀ ਹੈ ਜਾਂ ਨਹੀਂ। ਪੁੱਛ ਸਕਣਾ ਦਾਤਾ, ਪੁੱਛ। ਮੇਰੇ ਸਿਰ ਦੇ ਸਾਈਆਂ ਨੇ, ਮਿਹਰਾਂ ਦੇ ਸਾਈਂ ਧੰਨ ਕਲਗੀਧਰ ਪਿਤਾ ਜੀ ਨੇ ਸਵਾਲ ਇਹ ਕੀਤਾ, ਸਿੱਖੋ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ? ਕਹਿੰਦੇ ਨੇ ਹਾਂ ਬਾਪੂ, ਤੂੰ ਆਪ ਇਹਨੂੰ ਗੁਰਿਆਈ ਦਿੱਤੀ, ਆਪ ਕਹਿ ਕੇ ਚੱਲਿਆ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਮੰਨਨੇ ਆ। ਤੇ ਕਲਗੀਧਰ ਪਾਤਸ਼ਾਹ ਫਿਰ ਬੋਲੇ, ਕਹਿੰਦੇ ਨੇ ਅੱਛਾ ਜੇਕਰ ਮੰਨਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਸਿਜਦਾ ਕਰਨ ਵਾਲਿਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਓ, ਮੇਰਾ ਸਵਾਲ ਹੈ ਤੁਹਾਡੇ ਸਾਹਮਣੇ ਕਿ ਗੁਰੂ ਗ੍ਰੰਥ ਸਾਹਿਬ ਦਾ ਪਾਠ ਇੰਨੇ ਸਮੇਂ ਵਿੱਚ ਜਦੋਂ ਮੈਂ ਆਪਣੇ ਘੋੜੇ ਦੀ ਪੈੜ ਤੇ ਪੈਰ ਰੱਖਾਂ ਤੇ ਘੋੜੇ ਤੇ ਮੈਂ ਚੜ੍ਹਾਂ, ਇੰਨੇ ਸਮੇਂ ਦੇ ਦਰਮਿਆਨ ਕੋਈ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਸਕਦਾ ਹੈ? ਹੁਣ ਸਿੱਖ ਹੈਰਾਨ ਹੋ ਗਏ, ਕਿਉਂਕਿ ਜਿਹੜਾ ਸਵਾਲ ਵਾਕਈ ਗਜਬ ਦਾ ਸਵਾਲ ਸੀ। ਇੱਕ ਸਿੱਖ ਸੀ ਧੰਨਾ ਸਿੰਘ, ਉਹਨੇ ਕਲਗੀਧਰ ਪਿਤਾ ਦੇ ਚਰਨਾਂ ਵਿੱਚ ਨਾ ਸਿਜਦਾ ਕੀਤਾ, ਸੀਸ ਝੁਕਾਇਆ। ਉਹਨੇ ਕਿਹਾ, ਐ ਦਾਤਾ, ਐ ਮਿਹਰਾਂ ਦੇ ਸਾਈਆਂ, ਐਸਾ ਬਾਪੂ ਦੁਨੀਆ ਵਿੱਚ ਕੋਈ ਨਹੀਂ ਪੈਦਾ ਹੋਇਆ ਜਿਹੜਾ ਬਾਪੂ ਸਮਝੇ ਕਿ ਪੁੱਤ ਮੇਰਾ ਕੰਮ ਕਰ ਨਹੀਂ ਸਕਦਾ, ਫਿਰ ਕਵੇ ਕਿ ਪੁੱਤ ਇਹ ਕੰਮ ਕਰਕੇ ਵਿਖਾ। ਇਹ ਪੋਸੀਬਲ ਹੈ, ਇਹ ਹੋ ਸਕਦਾ ਹੈ। ਦਾਤਾ ਤੂੰ ਤਾਂ ਹੀ ਪੁੱਛਣਾ ਪਿਆ ਹੈ, ਮਿਹਰਾਂ ਦੇ ਸਾਈਆਂ ਤੂੰ ਸਵਾਲ ਕੀਤਾ ਹੀ ਤਾਂ ਹੈ, ਪਰ ਮੇਰੀ ਤੇਰੇ ਚਰਨਾਂ ਵਿੱਚ ਗੁਜ਼ਾਰਿਸ਼ ਹੈ, ਜੇ ਕਵੇ ਕਿ ਧੰਨਾ ਸਿੰਘ ਆਪ ਇਸ ਬੁਝਾਰਤ ਦਾ ਉੱਤਰ ਦੇ ਸਕਦਾ, ਆਨਸਰ ਦੇ ਸਕਦਾ, ਸਵਾਲ ਦਾ ਜਵਾਬ ਦੇ ਸਕਦਾ, ਦਾਤਾ ਇਹ ਨਹੀਂ ਹੋਣਾ। ਹਾਂ ਮਾਰਗ ਤੁਸੀਂ ਵਿਖਾਓ, ਸੀਸ ਮੇਰੇ ਤੇ ਹੱਥ ਰੱਖੋ, ਮੇਰੇ ਉੱਤੇ ਰਹਿਮਤ ਦੀ ਨਿਗਾਹ ਪਾਓ, ਤੇ ਦਾਤਾ ਜਦੋਂ ਮਿਹਰ ਦੀ ਨਿਗਾਹ ਪਾਏਗਾ, ਰਹਿਮਤ ਦੀ ਨਿਗਾਹ ਪਾਏਗਾ, ਉਸ ਵੇਲੇ ਦਾਤਾ ਤੇਰੇ ਕੀਤੇ ਹੋਏ ਸਵਾਲ ਦਾ ਜਵਾਬ ਦੇਣਾ, ਅੰਦਰ ਬੋਲਣਾ ਤੂੰ ਹੀ ਹੈ, ਜਰੀਆ ਪਰ ਕੇਵਲ ਇਸ ਧੰਨਾ ਸਿੰਘ ਨੇ ਬਣਨਾ ਹੈ, ਦਾਤਾ ਇਹਦਾ ਉੱਤਰ ਦਿੱਤਾ ਜਾ ਸਕਦਾ ਹੈ। ਪਾਤਸ਼ਾਹ ਮੁਸਕਰਾ ਕੇ ਕਹਿੰਦੇ, ਅੱਛਾ ਗੁਰੂ ਨਾਨਕ ਰਹਿਮ ਕਰੇਗਾ, ਨਜ਼ਰ ਕਰੇਗਾ ਬਾਪੂ ਨਾਨਕ। ਬੜੇ ਸੁੰਦਰ ਤਰੀਕੇ ਦੇ ਨਾਲ ਭਾਈ ਧੰਨਾ ਸਿੰਘ ਬੜੇ ਪਿਆਰ ਨਾਲ ਕਹਿੰਦਾ, ਲੈ ਪਾਤਸ਼ਾਹ ਆਪ ਜੀ ਘੋੜੇ ਤੇ ਚੜ੍ਹਨਾ ਕਰੋ। ਬੜੇ ਧਿਆਨ ਨਾਲ ਸੁਣਿਆ ਜੇ, ਕਲਗੀਧਰ ਬਾਪੂ ਬੜੇ ਪਿਆਰ ਦੇ ਨਾਲ ਟਾਪ ਵਿੱਚ ਪਾਤਸ਼ਾਹ ਜੀ ਨੇ ਪੈਰ ਪਾਇਆ, ਘੋੜੇ ਤੇ ਚੜ੍ਹਦੇ ਪਏ ਨੇ ਤੇ ਭਾਈ ਧੰਨਾ ਸਿੰਘ ਬੜੇ ਪਿਆਰ ਦੇ ਨਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਾ ਸਿੰਘ ਨੇ ਜਦੋਂ ਮੂਲ ਮੰਤਰ ਦਾ ਸਭ ਤੋਂ ਸੰਖੇਪ ਰੂਪ ਜੋ ਗੁਰੂ ਗ੍ਰੰਥ ਸਾਹਿਬ ਦੇ ਅੰਦਰ 525 ਵਾਰ ਆਇਆ ਹੈ, ਚਾਰ ਰੂਪ ਆਏ ਨੇ ਮੂਲ ਮੰਤਰ ਦੇ। ਸਿੰਘ ਜਿਹੜੇ ਕੁਝ ਅਕਲ ਲਤੀਫ ਸਨ ਜਾਂ ਵਿਵੇਕ ਬੁੱਧੀ ਵਾਲੇ ਸਨ, ਉਹਨਾਂ ਨੇ ਸਵਾਲ ਕੀਤਾ, ਦਾਤਾ ਇਹ ਤਾਂ ਮੂਲ ਮੰਤਰ ਦਾ ਸੰਖੇਪ ਰੂਪ ਪੜ੍ਹਿਆ ਹੈ, ਆਪ ਜੀ ਨੇ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਪਾਠ ਸੁਣਾਓ। ਤੇ ਕਲਗੀਧਰ ਪਾਤਸ਼ਾਹ ਜੀ ਦਾ ਇਹ ਬੋਲ ਇਤਿਹਾਸ ਵਿੱਚ ਦਰਜ ਹੈ। ਇਤਿਹਾਸ ਵਿੱਚ ਇਹ ਬੋਲ ਆਏ, ਮੇਰੇ ਪਾਤਸ਼ਾਹ ਨੇ ਕਿਹਾ, ਸਿੱਖੋ ਨਹੀਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਅਸਲ ਵਿੱਚ ਜਿਹੜਾ ਕੇਂਦਰ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਹਦੇ ਜੁੜਨ ਦੇ ਨਾਲ ਸਾਰੀ ਬਾਣੀ ਵਿੱਚ ਸਮਝਾਉਂਦੇ ਨੇ, ਸਿੱਖੋ ਅਸਲ ਵਿੱਚ ਉਹ ਜੁੜਨ ਦਾ ਨਾਮ ਇੱਕ ਓੰਕਾਰ ਹੀ ਹੈ, ਤਤਸਾਰ ਇੱਕ ਹੈ, ਬਾਕੀ ਸਾਰੀ ਇਹਦੇ ਵਿੱਚ ਵਿਆਖਿਆ ਹੈ। ਆਖੋ ਸਤਨਾਮ। ਕਲੀਅਰ ਹੋ ਗਈ ਸਾਧ ਸੰਗਤ। ਸੋ ਇਹ ਦਾਸ ਨੇ ਤਾਂ ਅਰਜ਼ ਕੀਤੀ ਹੈ ਭਾਈ, ਮਹਾਂਪੁਰਸ਼ਾਂ ਨੇ ਬਹੁਤ ਲੰਮਾ ਸਮਾਂ ਭਾਰੀ ਘਾਲਣਾ ਕਰਕੇ, ਬਹੁਤ ਭਾਰੀ ਤਪ ਕਰਕੇ ਸਾਡੇ ਸਾਹਮਣੇ ਇਹ ਜੁਗਤ ਮਹਾਂਪੁਰਸ਼ਾਂ ਨੇ ਇਹ ਗੁਰ ਦੀ ਉਪਮਾ ਸਾਨੂੰ ਦੱਸ ਕੇ ਗਏ ਨੇ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤ ਕਰੇ ਭਾਈ, ਆਪਾਂ ਇਹਦੇ ਨਾਲ ਜੁੜ ਕੇ ਫਿਰ ਦਾਸ ਬੇਨਤੀ ਕਰੇ ਭਾਈ, ਕਲਗੀਧਰ ਪਿਤਾ ਨੇ ਕਿਹਾ ਸਾਰੇ ਕਾਰਜ ਪੂਰਨ ਹੁੰਦੇ ਨੇ ਇਹਦੇ ਨਾਲ ਜੁੜ ਕੇ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮੋਹਰ ਲਾਉਂਦੇ ਨੇ, ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੈ ਸੋਈ ਫਲ ਪਾਏ। ਐ ਸਿੱਖਾਂ ਤੇਰੀ ਭਾਵਨਾ ਦੇ ਅੰਦਰ ਕਿਤੇ ਇਹ ਗੁਰਮਤਿ ਦੀ ਵਿਚਾਰ ਵਸ ਜਾਏ, ਸਤਿਗੁਰ ਕਿਰਪਾ ਕਰੇ, ਗੁਰੂ ਰਹਿਮਤ ਕਰੇ ਭਾਈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਦ ਸੰਗਤ ਬੜੇ ਪਿਆਰ ਦੇ ਨਾਲ ਜੋ ਸੁਣਿਆ ਹੈ ਇਹਨੂੰ ਵਸਾਉਣ ਦਾ ਯਤਨ ਵੀ ਕਰਨਾ, ਕਿਉਂਕਿ ਦਾਸ ਨੇ ਨਾ ਅੱਖੀ, ਮੈਂ ਇੱਕ ਮਿੰਟ ਲੈਣਾ ਜੀ, ਅੱਖੀ ਨਜ਼ਾਰਾ ਤੱਕਿਆ। ਇੰਗਲੈਂਡ ਦੀ ਧਰਤੀ ਤੇ ਨਾ ਦਾਸ ਨੂੰ ਵੱਡੇ ਮਹਾਂਪੁਰਸ਼ ਦੋ ਵਾਰੀ ਗਏ ਤੇ ਵੱਡੇ ਮਹਾਂਪੁਰਸ਼ਾਂ ਦੀ ਸੰਗਤ ਇੱਕ ਸਿੱਖ ਨੇ ਕੀਤੀ ਤੇ ਮੈਂ ਹੈਰਾਨ ਹੋਇਆ ਉਸ ਸਿੱਖ ਦੇ ਦਰਸ਼ਨ ਕਰਕੇ। ਉਹਦੇ ਰੋਮ ਰੋਮ ਦੇ ਵਿੱਚੋਂ ਦਾਸ ਨੇ ਇੱਕ ਓੰਕਾਰ ਦੀ ਆਵਾਜ਼ ਸੁਣੀ, ਜ਼ੁਬਾਨ ਤੇ ਇੱਕ ਓੰਕਾਰ, ਕੁਝ ਹੋਰ ਸ਼ਬਦ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿ ਰਿਹਾ ਵਾਂ, ਮਹਾਂਪੁਰਸ਼ਾਂ ਦੀ ਅਸੀਸ ਸਦਕਾ ਜੋ ਸਤਿਗੁਰੂ ਆਪ katha ਦੀ ਸੇਵਾ ਲੈਂਦੇ ਨੇ, ਸੇਵਾ ਕਰਨ ਦੇ ਦਰਮਿਆਨ ਉਸ ਸਿੱਖ ਦੇ ਦਰਸ਼ਨ ਹੋਏ। ਉਹਨਾਂ ਨੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਸੀ। ਭਾਵ ਜਪਿਆ ਜਿਹਨੇ ਆਪ ਜਪਿਆ, ਆਪ ਜਪੈ ਅਵਰਹਿ ਨਾਮ ਜਪਾਵੇ, ਉਹ ਜਪਾ ਸਕਦਾ ਹੈ। ਤੇ ਉਹ ਤਾਕਤ ਅੱਜ ਵੀ ਵਰਤਦੀ ਏ, ਉਹ ਬਰਕਤ ਅੱਜ ਵੀ ਵਰਤਦੀ ਏ ਭਾਈ। ਬਸ ਕਿਤੇ ਭਾਵਨਾ ਦੇ ਨਾਲ ਖਾਲਸਾ ਜੀ ਆਈਏ ਤੇ ਜੀਵਨ ਦੇ ਅੰਦਰ ਨਾਨਕ ਭਗਤਾਂ ਸਦਾ ਵਿਗਾਸ, ਇਹ ਰੰਗਤ ਬਣ ਸਕਦੀ ਏ, ਖੇਡ ਵਰਤ ਸਕਦੀ। ਗੁਰੂ ਕਿਰਪਾ ਕਰੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਪ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਬੜੇ ਪਿਆਰ ਸਹਿਤ ਇਹ ਸਤਿਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਹਰ ਜਸ ਸਰਵਨ ਕੀਤਾ। ਆਓ ਅਗਲਾ ਪ੍ਰੋਗਰਾਮ ਬੜੇ ਪਿਆਰ ਸਹਿਤ ਖਾਲਸਾ ਭਜਨ ਸਿੰਘ ਜੀ ਆਪ ਜੀ ਨੂੰ ਸਰਵਨ ਕਰਾਉਣਗੇ। ਦਾਸਰੇ ਦੀ ਝੋਲੀ ਵਿੱਚ ਖੈਰ ਪਾਓ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।